ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ hino ਦਾ ਕੰਮ ਖਿੱਚਤਾ ਅੱਜ ਤੇ ਰਜਿੰਦਰਾ ਦਾ ਵੀ ਡੈਕਸ਼ਨ ਡੁਕਸ਼ਨ ਕਰਕੇ, ਬ੍ਰੇਕਾਂ ਬਰੂਕਾਂ ਕਰਕੇ, ਗੇਅਰ ਲੀਵਰਾਂ 'ਚ ਢਿੱਲ ਬਹੁਤ ਸੀ ਪਿੱਛੇ, ਅੱਗੇ ਪਿੱਛੇ ਨੂੰ ਬਹੁਤ ਜ਼ਿਆਦਾ ਡਿੱਗਦੇ ਤੇ ਉਹ ਵੀ ਹਟਾਤੇ। ਤੇ ਉਸ ਤੋਂ ਬਾਅਦ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਚੇਂਜਰ ਧੜਕਦਾ, ਤੇ ਉਹਦੇ ਤੇ ਵੀ ਗੱਲ ਕਰਾਂਗੇ। ਤੇ ਬਾਕੀ ਕੰਮ ਚੱਲੀ ਜਾਂਦਾ ਜੀ। ਚੈਂਬਰ ਲੱਗ ਗਿਆ ਇਹਦਾ, ਨਟ ਨੁਟ ਸਾਰੇ ਲੱਗ ਗਏ ਇਹਦੇ। ਇੱਕ ਆਪਾਂ ਹੁਣ ਜਿਵੇਂ ਕੱਲ੍ਹ ਗੱਲ ਕਰੇ, ਛੋਟੇ ਟੂਲ ਬਣਾ ਕੇ ਰੱਖਣੇ ਨੇ ਤਾਂ ਕਿ ਨਟਾਂ ਦੇ ਵਿੱਚ ਚਾਹੇ ਅਣਜਾਣ ਬੰਦਾ ਲੱਗ ਜੇ, ਉਹਨੂੰ ਭੁਲੇਖਾ ਨਾ ਪਵੇ। ਤੇ ਬਾਕੀ ਟਾਈਮ ਟੂਮ ਪਾ ਕੇ ਇਹਦਾ ਸੈੱਟ ਕਰਕੇ ਹੁਣ ਇਕੱਲਾ ਪੰਪ ਦਾ ਰਹਿ ਗਿਆ। ਬਾਕੀ ਟਾਰਕ ਟੂਰਕ ਕਰਤੇ ਸਾਰੇ ਨਟ। ਇਹ ਆ ਗਿਆ ਆਪਣਾ ਫੌਜੀ ਸਾਹਿਬ। ਇਹ ਲਓ ਜੀ, ਇਹਦੇ ਉਰੇ ਐਨਾਮਾਉਂਡ ਹੀ ਹੁੰਦੀ ਹੈ ਇਹ, ਇਹਦੇ ਜੈਨ ਨਹੀਂ ਹੁੰਦਾ। ਇਹੀ ਮੋਟੀ ਪਰ ਕਰਕੇ ਲਾਉਣੀ ਪੈਂਦੀ ਹੈ ਪੂਰੀ। ਜੇ ਆਪਾਂ ਦੂਜੀ ਲਾਉਣੀ ਚਿੱਟੀ ਜਿਹੀ, ਉਹ ਕੰਮ ਨਹੀਂ ਕਰਦੀ। ਇੱਕ ਨੀਲੀ ਆਉਂਦੀ ਹੁੰਦੀ ਹੈ, ਉਹ ਮਹਿੰਗੀ ਹੁੰਦੀ ਆ, ਉਹ ਆਮ ਦੁਕਾਨਾਂ ਵਾਲੇ ਰੱਖਦੇ ਨਹੀਂ। ਤਾਂ ਕਰਕੇ ਇਹ ਕੰਮ ਦਾ ਵੱਟਾ ਪੈ ਜਾਂਦਾ। ਇਹ ਪੈਕਿੰਗ ਬਹੁਤ ਸੋਹਣੀ ਤੇ ਇਹਦੀ, ਰਬੜ ਰਿੰਗ ਅੱਡ, ਜੈਨ ਅੱਡ ਤੇ ਕੱਲੀ ਕੱਲੀ ਆਈਟਮ ਅੱਡ ਸੀ ਇਹਦੀ ਪੈਕਿੰਗ ਦੇ ਵਿੱਚ। ਤੇ ਇਹ ਆਪਣਾ ਕਲੰਪ ਪਹਿਲਾਂ ਖਰਾਬ ਹੋ ਗਿਆ ਸੀ, ਇਹ ਨਵਾਂ ਲਿਆਂਦਾ ਤਾਂ ਨਵੇਂ ਨਾਲ ਬਹੁਤ ਸੌਖੇ ਪਏ ਇਹ। ਪਹਿਲਾਂ ਵਾਲਾ ਵਿੱਚ ਲੰਘ ਜਾਂਦਾ ਸੀ ਤਾਂ ਰਿੰਗ ਬਾਹਰ ਰਹਿ ਜਾਂਦਾ ਸੀ। ਤੇ ਹੁਣ ਆਪਾਂ ਵੀਰ ਦਾ ਦੁੱਖ ਕਰੀਏ ਦੂਰ, ਆਈਏ ਚੇਂਜਰ ਤੇ। ਆਹ ਲਓ ਜੀ, ਪਹਿਲੀ ਗੱਲ ਤਾਂ ਵੀਰੇ ਚੇਂਜਰ ਦਾ ਇਹ ਹੁੰਦਾ, ਜਦੋਂ ਤੁਸੀਂ ਕਦੇ ਵੀ ਖੋਲ੍ਹਣਾ, ਆਪਾਂ ਜਦੋਂ ਖੋਲ੍ਹਦੇ ਨਾ ਇਹਨੂੰ, ਨਟ ਬੋਲਟ ਖੋਲ੍ਹ ਕੇ ਦੂਏ ਲੋਟੇ ਪਰਾਂ ਮਾਰਦੇ ਇਹਨੂੰ, ਉਵੇਂ ਕਦੇ ਨਹੀਂ ਖੋਲ੍ਹਣਾ। ਆਹ ਜਿਹੜੇ ਸੁਰਾਖ ਹੁੰਦੇ ਨੇ, ਇਹ ਬੈਲੈਂਸ ਕੱਢਿਆ ਹੁੰਦਾ। ਮਤਲਬ ਜਿਵੇਂ ਤੁਸੀਂ ਨਵਾਂ ਚੇਂਜਰ ਖੋਲ੍ਹਿਆ, ਆਪਾਂ ਕਹਿ ਦਿੰਦੇ ਵੀ ਪਹਿਲਾਂ ਜਦ ਸਹੀ ਸੀ ਸਾਲੇ ਨੂੰ ਹੁਣ ਕੀ ਹੋ ਗਿਆ, ਤਾਂ ਇਹਦੇ ਉੱਤੇ ਨਿਸ਼ਾਨੀ ਲਾ ਲੈਣੀ ਆ, ਬਲੇਟ ਨਾਲ ਚੀਰਾ ਲਾ ਲਓ, ਉੱਧਰ ਇੱਧਰ ਲਾ ਲਓ ਪਰਲੇ ਤੇ, ਤਾਂ ਖੋਲ੍ਹਣਾ ਇਹ। ਹੁਣ ਇਹਦੇ ਇੱਥੇ ਨੇ, ਇਹਦੇ ਇੱਧਰ ਉੱਪਰ ਹੋਣਗੇ ਕਿਤੇ ਸਾਈਡ ਤੇ ਬਰਾਬਰ। ਉਹ ਪਰਲੇ ਪਾਸੇ ਨੇ ਮੂਹਰੇ, ਹਾਂ ਇੱਧਰ ਮੂਹਰਲੇ ਪਾਸੇ ਨੇ। ਤੇ ਉਦੋਂ ਬਾਅਦ ਜਦੋਂ ਫਿਰ ਵੀ ਇਹ ਬੈਲੈਂਸ ਦਿਖਾਉਂਦਾ ਤਾਂ ਉਸ ਤੋਂ ਬਾਅਦ ਇਹਨੂੰ ਥੱਲੇ ਲਾਹ ਕੇ ਆਹ ਕਾਬਲਾ ਪਾ ਲੈਣਾ। ਕਈਆਂ ਦੇ ਆਹ ਪੱਤੀ ਨਹੀਂ ਹੁੰਦੀ, ਇਹਦੇ ਹੈਗੀ ਆ। ਇਹ ਕਾਬਲਾ ਪਾ ਕੇ ਬਰਾਬਰ ਦੇ ਗੁਟਕੇ ਰੱਖ ਕੇ, ਲੱਕੜ ਦੇ ਗੱਟੂ ਰੱਖ ਲਓ, ਗੁਟਕੇ ਕਹਿ ਦਿੰਦਾ ਕੋਈ, ਗੱਟੂ ਕਹਿ ਦਿੰਦਾ, ਬਰਾਬਰ ਦੇ ਰੱਖ ਕੇ ਇਹਦਾ ਬੈਲੈਂਸ ਚੈੱਕ ਕਰ ਲੈਣਾ, ਜਿਵੇਂ ਆਪਾਂ ਆਮ ਥ੍ਰੈਸ਼ਰ ਗੈਲ ਡਰਮ ਦਾ, ਬਲੋਰ ਦਾ ਕਰਦੇ ਹਾਂ। ਇਹਨੂੰ ਗੇੜਾ ਪਾ ਕੇ ਜਦੋਂ ਸਿੱਧਾ ਗੇੜਾ ਦੇਤਾ, ਜਿੱਥੇ ਖਤਮ ਹੋ ਗਿਆ ਇਹਨੂੰ ਰੁਕਣਾ ਚਾਹੀਦਾ। ਜੇ ਬੈਕ ਮਾਰਦਾ ਤਾਂ ਇਹਦੇ ਵਿੱਚ ਬੈਲੈਂਸ ਹੈ ਵੀਰੇ, ਇਹ ਧੜਕਣੋਂ ਨਹੀਂ ਹਟਦਾ। ਕੁਛ ਕਰ ਲਓ, ਬੈਲਟਾਂ ਵੀ ਖਾਊਗਾ, ਵਾਈਬ੍ਰੇਸ਼ਨ ਵੀ ਕਰੂਗਾ, ਸਪੋਰਟਾਂ ਵੀ ਤੋੜੂਗਾ। ਜੇ ਜ਼ਿਆਦਾ ਬੈਲੈਂਸ ਹੈ ਤਾਂ ਇਹ ਉੱਪਰਲਾ ਨਟ ਤੋੜੂਗਾ, ਹਾਈ ਲੋ ਵਾਲਾ, ਤੇ ਜੈਕ ਵੀ ਖਰਾਬ ਕਰੂਗਾ, ਲੀਕਿੰਗ ਵੱਧ ਕਰੂਗਾ ਇਹ, ਤਾਂ ਕਈ ਵਾਰੀ ਆਹ ਨਟ ਵੀ ਭੰਨ ਦਿੰਦਾ, ਹੈ ਨਾ। ਇਹਦਾ ਮੇਨ ਕਾਰਨ ਹੁੰਦਾ ਇਹ। ਜਿਵੇਂ ਆਪਾਂ ਕਈ ਵਾਰੀ ਗੁੱਲਾ ਡਾਊਨ ਹੋ ਗਿਆ ਇਹਦਾ ਵਿਚਲਾ ਸਲੀਵ, ਉਹ ਆਪਾਂ ਨਵੀਂ ਪਵਾ ਲਈ, ਉਦੋਂ ਵੀ ਫਰਕ ਪੈ ਜਾਂਦਾ। ਬਈ ਇਹਦਾ ਬੈਲੈਂਸ ਕੱਢਣ ਦਾ ਇਹੀ ਤਰੀਕਾ ਹੈ ਵੀਰ, ਹੋਰ ਇਹਦਾ ਕੋਈ ਕਾਰਨ ਨਹੀਂ ਹੁੰਦਾ। ਕਿਉਂਕਿ ਨਿੱਕੀ ਜਿਹੀ ਗੱਲ ਨੂੰ ਵਿੱਚ ਬੰਦੇ ਹੁੰਦੇ ਨੇ ਹਊਆ ਬਣਾ ਲੈਂਦੇ ਨੇ ਵੀ ਇਹ ਐਂ ਹੁੰਦਾ ਜੀ, ਨਾ ਜੀ ਇਹ ਤਾਂ ਸੁੱਤ ਸੈੱਟ ਨਹੀਂ ਹੋਣਾ, ਆ ਜਿਓ ਵੀਰੇ, ਆਉਣਾ ਪਊਗਾ। ਉਦੋਂ ਬਾਅਦ ਜਦੋਂ ਇਹਦਾ ਬੈਲੈਂਸ ਕੱਢਣਾ, ਕਿਸੇ ਖਰਾਦ ਵਾਲੇ ਮਿਸਤਰੀ ਕੋਲ ਲਿਜਾ ਕੇ ਇਹਦੇ ਵਿੱਚ ਐਂ ਬਰਮੇ ਨਾਲ ਸੱਲ ਮਰਵਾਉਣੇ ਪੈਣਗੇ, ਜਿਵੇਂ ਆਹ ਡੂੰਘੇ ਵੱਜੇ ਹੋਏ ਨੇ। ਜਿੱਥੋਂ ਪੱਲਾ ਭਾਰੀ ਹੈ, ਪਹਿਲੀ ਗੱਲ ਤਾਂ ਇਹਨੂੰ ਘੁਮਾ ਘੁਮਾ ਕੇ ਕੱਸ ਕੇ ਦੇਖੋ ਜੇ ਸੈੱਟ ਹੁੰਦਾ। ਟਾਈਮ ਲੱਗੂਗਾ ਜ਼ਰੂਰ, ਇਹ ਨਹੀਂ ਪਤਾ ਘੰਟਾ ਲੱਗ ਜੇ ਘੁਮਾਉਣ ਘੁਮਾਉਣ 'ਤੇ। ਜੇ ਨਹੀਂ ਸੈੱਟ ਹੁੰਦਾ, ਉਦੋਂ ਬਾਅਦ ਇੱਦਾਂ ਹੀ ਇਹ 'ਚ ਸੱਲ ਮਰਵਾ ਮਰਵਾ ਕੇ, ਜਿਹੜੇ ਪਾਸੋਂ ਭਾਰਾ ਇਹ ਵੀ ਝੋਲ ਮਾਰਦਾ, ਸੱਲ ਮਰਵਾ ਮਰਵਾ ਕੇ ਫੇਰ ਇਹ ਬਰਾਬਰ ਖੜੂਗਾ, ਫੇਰ ਇਹਦਾ ਬੈਲੈਂਸ ਨਿਕਲੂ, ਫੇਰ ਇਹ ਵਾਈਬ੍ਰੇਸ਼ਨ ਕਰਨੋਂ ਹਟੂਗਾ, ਫੇਰ ਬੈਲਟਾਂ ਖਾਣੋਂ ਹਟੂਗਾ। ਹੋਰ ਇਹਦਾ ਕੋਈ ਹੱਲ ਨਹੀਂ ਹੁੰਦਾ। ਬਸ ਇਹਦਾ ਇੰਨਾ ਕੁ ਕੰਮ ਹੈ ਜੀ। ਇਹਦੀਆਂ ਰਾੜਾਂ ਰੂੜਾਂ ਦੀ ਢਿੱਲ ਢੁੱਲ ਨਿਕਲ ਗਈ ਤੇ ਪਲੇਟ ਪਲੂਟ ਲੱਗ ਗਈ ਤੇ ਡੈਕਸਾਂ ਓਕੇ ਆ ਜਮਾ, ਬ੍ਰੇਕ ਓਕੇ ਨੇ। ਆਹ ਪਾਈਪ ਉੱਦਣੇ ਜੋ ਨਟ ਖੋਲ੍ਹਿਆ, ਇਹ ਘੁੰਮਿਆ ਨਹੀਂ ਸੀ, ਇਹਦੀ ਪਾਈਪ ਟੁੱਟ ਗਈ ਸੀ, ਇਹ ਨਵੀਂ ਲੱਗੀ ਆ। ਜਿੰਨੀ ਚੀਜ਼ ਬਚਦੀ ਆ ਬਚਾਉਣੇ ਆ। ਜੈਨ ਬਚਿਆ ਇਹ ਬਚਾਇਆ, ਇਹਦੇ ਜੈਨ ਬਚੇ ਇਹ ਬਚਾਇਆ, ਇਹਦਾ ਬਚਿਆ ਇਹ ਬਚਾਇਆ, ਹੈ ਨਾ। ਆਹ ਜ਼ਰੂਰ ਨਵਾਂ ਲੱਗਿਆ।
ਉਸਤਾਦ ਜੀ।
ਹਾਂਜੀ।
ਉਹਦਾ ਫਰੰਟ ਔਕਰਾ ਬੈਰਿੰਗ ਟੁੱਟਿਆ ਹੈ, ਨਵਾਂ ਪਾ ਦਈਏ?
ਨਵਾਂ ਉੱਥੇ ਪਿਆ 7 ਦਾ।
ਹਾਂ।
ਤੇ ਬਸ ਇਹ ਗੱਲਾਂ ਹੁੰਦੀਆਂ ਨੇ, ਹਨਾ, ਵੀ ਵਿੱਚ ਬੰਦੇ ਆਪਾਂ ਇਹ ਕੰਮ ਕਰਦੇ ਹੁੰਦੇ ਆ। ਅਸਲ ਦੇ ਵਿੱਚ ਦੋਨੇ ਪਾਸੇ ਐਨਾ ਮਾਊਂਟ ਨਹੀਂ ਲਾਉਣੀ ਇਹਦੇ ਕਦੇ ਵੀ। ਜੈਨ ਤੁਸੀਂ ਆਪ ਲਾਉਣੇ ਹੋ, ਦੋਨੇ ਬੰਨੇ ਨਹੀਂ ਲਾਉਣੀ ਉਹ ਗੂੰਦ ਜੀ, ਇੱਕ ਬੰਨੇ ਲਾ ਲਓ, ਤਾਂ ਕਿ ਕੱਲ੍ਹ ਨੂੰ ਵਾਹਣ ਦੇ ਵਿੱਚ ਖੁੱਲ੍ਹਦਾ ਆਪਾਂ ਨੂੰ ਦਿੱਕਤ ਪੈ ਜੇ ਤਾਂ ਮੌਕੇ 'ਤੇ ਆਪਣੇ ਕੋਲ ਜੈਨ ਨਹੀਂ ਹੁੰਦਾ ਤੇ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਸੀਟ ਦਾ ਕੱਟ ਕੇ ਲਾ ਲਈਏ, ਹੈ ਨਾ, ਕਾਹਲੀ ਹੁੰਦੀ ਹੈ। ਜੇ ਇੱਕ ਬੰਨੇ ਲੱਗਿਆ ਹੋਊਗਾ ਤਾਂ ਕਦੇ ਜੈਨ ਨਹੀਂ ਟੁੱਟੂਗਾ। ਇੱਕ ਬੰਨੇ ਐਨਾ ਮਾਊਂਟ ਲਾਉਣੀ ਹੈ, ਇੱਕ ਬੰਨੇ ਗਰੀਸ ਭਰਨਾ। ਆਹ ਹੁਣ ਗਰੀਸ ਭਰਿਆ ਹੋਇਆ 'ਚ, ਇਹ ਭਰਨ ਦਾ ਮਤਲਬ ਇਹ ਹੁੰਦਾ ਵੀ ਫੇਸ ਇਹਦਾ ਸਹੀ ਬਹਿ ਗਿਆ, ਆਪਾਂ ਨੂੰ ਪਤਾ ਲੱਗ ਗਿਆ, ਉਦੋਂ ਚੀਜ਼ ਟੁੱਟਦੀ ਨਹੀਂ। ਇਹ ਨਿੱਕੇ ਨਿੱਕੇ ਕੰਮ ਹੁੰਦੇ ਨੇ। ਬਾਕੀ ਇਹਦੀ ਢਿੱਲ ਢੁੱਲ ਜਮ੍ਹਾਂ ਖਤਮ ਹੋ ਗਈ ਅੰਦਰ ਬਾਹਰ ਦੀ, ਤੇ ਪੰਚ ਪੁੰਚ ਲਾ ਕੇ ਤੇ ਇਹ ਬੈੱਡ ਸਾਫਟ ਦੇ ਵੀ ਪੰਚ ਲਾ ਕੇ ਅੰਦਰੋਂ ਬਾਹਰੋਂ ਸਾਰੇ ਕਿਤੋਂ ਓਕੇ ਕਰੇ ਨੇ ਬੈਰਿੰਗ ਇਹਦੇ। ਜਿਵੇਂ ਮੰਨ ਲਓ ਤੁਹਾਡਾ ਬੈਰਿੰਗ ਵੀ ਨਵਾਂ, ਤੁਸੀਂ ਗੁੱਲੀ ਦੇ ਪੰਚ ਲਾਤਾ ਤਾਂ ਇਹ ਢਿੱਲ ਦਿਖਾਉਣੋਂ ਨਹੀਂ ਹਟ ਰਿਹਾ। ਆਹ ਦੇ ਹੁਣ ਆਹ ਢਿੱਲ ਦਿਖਾਉਂਦਾ। ਇਹਦਾ ਮੇਨ ਕਾਰਨ ਕੀ ਹੈ? ਜਿਹੜਾ ਇਹਦਾ ਬਾਹਰਲਾ ਕੱਪ ਆ, ਆਹ ਇਹਦੇ ਵਿੱਚ ਬੈਰਿੰਗ ਲੂਜ ਹੈ, ਤਾਂ ਇਹਦੇ ਵਿੱਚ ਪੰਚ ਲਾਉਣੇ ਪੈਂਦੇ ਨੇ ਆਲੇ ਦੁਆਲੇ ਘੁਮਾ ਕੇ।
ਹੁਣ ਬੈਰਿੰਗ ਗੁੱਲੀ ਇਹ ਪਿੰਨ 'ਚ ਵੀ ਟਾਈਟ ਹੋ ਗਿਆ ਤੇ ਇਹਦੇ ਵਿੱਚ ਲੂਜ਼ ਹੈ, ਫੇਰ ਹਟੂਗਾ ਇਹ। ਇਹਨਾਂ ਨੂੰ ਕਹਿਤਾ ਸੀ, ਮੈਂ ਕਿਹਾ ਇੱਥੇ ਹੀ ਛੱਡ ਦਿਓ, ਕੋਈ ਨਹੀਂ, ਇਹਦੇ ਪੰਚ ਮੈਂ ਆਪੇ ਲਾ ਦੂੰਗਾ, ਤਾਂ ਮੁੜ ਕੇ ਹਿਲਦਾ ਨਹੀਂ। ਇਹ ਹਲੇ ਚੈੱਕ ਕਰਨੀ ਹੈ। ਵੈਸੇ ਇਹਦਾ ਮੇਨ ਗਰਾਰੀ ਠੀਕ ਤੀ ਵੱਡੀ ਡੈਕਸ਼ਨ ਦੀ, ਤੇ ਬਾਕੀ ਚਲੋ ਤੇਲ ਜ਼ਰੂਰ ਪਾ ਲਾਂਗੇ, ਨਵਾਂ ਤੇਲ ਪਾਵਾਂਗੇ ਇਹਦਾ। ਇਹ 'ਚ ਨਵਾਂ ਪੈ ਗਿਆ, ਇਹ 'ਚ ਨਵਾਂ ਪੈ ਗਿਆ। ਇੱਥੇ ਹੀ ਪਈ ਦੀ ਯਾਰ ਸਵੇਰੇ। ਇਹ ਲੱਗੇ ਨੇ ਕਟਰ ਨੂੰ ਇਹਨੂੰ ਗਰੀਸ ਗੱਪਾ ਕਰਨ। ਸੇਧ ਆ
ਨਵਾਂ ਹੀ ਪਤਾ ਫਿਰ ਇਹਦਾ ਬੈਰਨ ਕਹਿੰਦਾ ਉਹ ਬੁੜਾ ਵਹਿਮ ਜਿਹਾ ਕਰਦਾ ਸੀ, ਕਹਿੰਦਾ।
ਨਾ ਉੱਥੇ ਪਿਆ ਤੀ, ਬਸ ਠੀਕ ਆ। ਇਹ hino ਕਰਤਾ ਅੱਜ ਟੇਢਾ ਪਾ ਕੇ ਪਿਸਟਨ ਪੁਸਟਨ, ਇਹ ਕੰਮ ਖਿੱਚਿਆ ਹੋਇਆ ਪੂਰਾ ਇਹਦਾ। ਹੁਣ ਜਾਣੀ ਕਿ ਇਹਨੂੰ ਫਿੱਟ ਕਰਕੇ ਹੀ ਹਟਾਂਗੇ ਜਿੰਨਾ ਹੋਊਗਾ ਅੱਜ। ਨਟ ਰਹਿ ਗਏ ਥੋੜੇ ਜਿਹੇ ਹੁਣ। ਇਹ ਹੈੱਡ ਹੁੱਡ ਧੋਤਾ ਪਿਆ, ਕਿਉਂਕਿ ਜੇ ਸਵੇਰ ਤੱਕ ਰਹਿ ਗਿਆ ਇਹਨੂੰ ਜੰਗਾਲ ਲੱਗ ਜਾਣੀ ਹੈ, ਜਿੱਦਾਂ ਇਹਦਾ ਫੇਸ ਲਿਆ ਹੋਇਆ। ਇਹ ਕਲੱਚ ਦਾ ਵੀ ਮੇਨ, ਜਿਵੇਂ ਆਪਾਂ ਉਹਦੀ ਚੇਂਜਰ ਦੀ ਗੱਲ ਕਰੀਏ, ਕਲੱਚ 'ਚ ਵੀ ਬੈਲੈਂਸ ਹੁੰਦਾ। ਜਦੋਂ ਕਲੱਚ 'ਚ ਬੈਲੈਂਸ ਹੋਊਗਾ ਮਸ਼ੀਨ ਦੇ ਫਲਾਈ ਵੀਲ 'ਚ, ਤਾਂ ਉਹ ਗੇਅਰ ਦੇ ਨਟ ਢਿੱਲੇ ਕਰੂਗੀ, ਜਾਂ ਤਾਂ ਆਪਣੀ ਜਿਹੜੀ ਚਿਲਮ ਜੀ ਹੁੰਦੀ ਹੈ ਵਿੱਚੋਂ ਉਹਦਾ ਮਤਲਬ ਸੀਲ ਲੀਕ ਨਹੀਂ ਹੋਣੋਂ ਹਟਦੀ ਹੁੰਦੀ। ਸੀਲ ਲੀਕ ਕਰੂ ਇਹ ਕਰੂਗੀ, ਨਟ ਖੋਲ ਦਿੰਦੀ ਹੈ, ਸਾਰੇ ਗੇਅਰ ਦੇ ਨਟ ਖੁੱਲ੍ਹ ਜਾਂਦੇ ਨੇ। ਤਾਂ ਜਦੋਂ ਰੋਡ 'ਤੇ ਭੱਜਦੀ ਹੈ ਮਸ਼ੀਨ, ਬਹੁਤ ਵਾਈਬ੍ਰੇਸ਼ਨ ਕਰਦੀ ਹੈ ਤੇ ਬੈਲਟਾਂ ਵੀ ਖਾਂਦੀ ਹੈ। ਉਹ ਫਲਾਈ ਵੀਲ 'ਚ ਮਤਲਬ ਬੈਲੈਂਸ ਹੁੰਦਾ। ਉਹਦਾ ਵੀ ਕੱਢਣ ਦਾ ਤਰੀਕਾ ਇਹ ਹੈ, ਮਤਲਬ ਤੁਸੀਂ ਖਰਾਦ 'ਤੇ ਨਹੀਂ ਹੈਗੇ, ਤੁਸੀਂ ਆਪ ਕੱਢਣਾ ਵੀ ਖਰਾਦੀ ਕੋਲੇ ਨਹੀਂ ਜਾਣਾ, ਤਾਂ ਉਹਦਾ ਹੱਲ ਹੁੰਦਾ। ਮੰਨ ਲਓ ਆਹ ਫਿੱਟ ਆ ਇਹ, ਇਹਨੂੰ ਐ ਟੇਢੀ ਸਿੱਟ ਲਓ, ਆਹ ਤਵੇ 'ਤੇ ਖੜੀ ਕਰ ਲਓ ਇਹਨੂੰ। ਤਵੇ 'ਤੇ ਖੜੀ ਕਰਕੇ ਆਹ ਤਵਾ ਖੜ ਗਿਆ, ਆਹ ਚੀਜ਼ ਨੂੰ ਗੇੜਾ ਪਾਉਣਾ। ਜਦੋਂ ਇਹਨੂੰ ਗੇੜਾ ਪੈ ਗਿਆ, ਮਤਲਬ ਸਿੱਧੀ ਖੜਨੀ ਚਾਹੀਦੀ ਇੱਕ ਥਾਵੇਂ ਉਹਦੇ ਵਾਂਗੂ। ਜੇ ਇਹ ਸਿਰ ਮਾਰਦੀ ਹੈ ਤਾਂ ਇੱਕ ਥਾਂ ਨੋਟ ਕਰ ਲਓ ਵੀ ਹਾਂ ਤੁਹਾਨੂੰ ਆਹ ਨਟ ਕੋਲੋਂ ਭਾਰੀ ਲੱਗਦੀ ਹੈ ਇਹ, ਤਾਂ ਜਿਹੜੀ ਇਹਦੀ ਆਹ ਕਾਲਰ ਹੈ ਇਹ ਗ੍ਰਾਈਂਡਰ ਨਾਲ ਰਗੜ ਲੈਣੀ ਹੈ ਤੁਸੀਂ ਨੇ। ਜੇ ਮੰਨ ਲਓ ਕਿਤੇ ਐਮਰਜੈਂਸੀ ਚੋਂ ਬਾਹਰੇ ਹੋ ਕਿਤੇ ਹੈ ਨਾ, ਵੀ ਖਰਾਦੀਆ ਨਹੀਂ ਹੈਗਾ ਕੋਲੇ ਤੁਹਾਡੇ, ਤਾਂ ਇੱਕ ਜਿਹੜੀ ਸਾਈਡ ਤੋਂ ਤੁਹਾਨੂੰ ਭਾਰੀ ਲੱਗਦੀ ਵੀ ਹਾਂ ਉਰੋਂ ਇਹ ਇੱਧਰ ਜਾ ਕੇ ਗਿਰ ਗਈ ਯਾਰ, ਵੀ ਇੱਧਰੋਂ ਹੌਲੀ ਹੈ, ਜਿਹੜੇ ਪਾਸੋਂ ਤੁਹਾਨੂੰ ਵਜਨ ਲੱਗਦਾ ਉੱਧਰੋਂ ਗ੍ਰਾਈਂਡਰ ਨਾਲ ਰਗੜ ਦਿਓ ਇਹਨੂੰ, ਤਾਂ ਇਹਦਾ ਬੈਲੈਂਸ ਨਿਕਲ ਜਾਂਦਾ ਹੁੰਦਾ। ਜਾਂ ਫਿਰ ਜੇ ਨਹੀਂ ਰਗੜਨੀ ਵੀ ਵੈਲਡਿੰਗ ਦਾ ਕੰਮ ਕਰਨਾ, ਤਾਂ ਇਹਦੇ ਅੰਦਰ ਆਹ ਜਿਹੜੀ ਜਗ੍ਹਾ ਹੁੰਦੀ ਹੈ ਖਾਲੀ, ਇੱਥੇ ਪੀਸ ਧਰਨੇ ਪੈਂਦੇ ਹੁੰਦੇ ਨੇ ਪੱਤੀਆਂ ਦੇ।
ਜੇ ਜਮੀ ਘੱਟ ਬੈਲੈਂਸ ਹੈ ਵੀ ਨਾ ਮਾਤਰਾ ਵੀ ਥੋੜ੍ਹਾ ਜਿਹਾ, ਤਾਂ ਇਹਦੇ ਵਿੱਚ ਢਿੰਬਰੀਆਂ ਚਾੜ੍ਹ ਲਓ, ਚਾਹੇ ਬਾਸਲਾਂ ਵੱਧ ਪਾ ਲਓ, ਫੇਰ ਹਟ ਜਾਂਦਾ ਹੁੰਦਾ। ਬਸ ਇਹ ਕੰਮ ਹੁੰਦੇ ਨੇ। ਹੁਣ ਆਹ ਵੀ ਜਿਹੜੇ ਇਹਦੇ ਆਹ ਟਿੱਕੇ ਜਿਹੇ ਲਾਏ ਹੋਏ ਨੇ, ਇਹ ਕੋਈ ਇਹ ਮੰਦਰ 'ਚ ਨਹੀਂ ਜਾ ਕੇ ਆਇਆ ਹੋਇਆ, ਇਹ ਬੈਲੈਂਸ ਕੱਢਿਆ ਹੋਇਆ। ਅੰਦਰ ਵੀ ਇਹਦੇ ਪੀਸ ਲਾਏ ਹੁੰਦੇ ਨੇ ਕਈ ਵਾਰੀ, ਇਹਦੇ ਹੈਗੇ ਪਤਾ ਨਹੀਂ ਨਾ ਹੈਗੇ, ਨਹੀਂ ਇਹਦੇ ਹੈ ਨਹੀਂ, ਇਹ ਕਲੀਅਰ ਹੈ। ਕਈ ਵਾਰੀ ਇੱਥੇ ਐਂ ਪੱਤੀ ਧਰੀ ਹੁੰਦੀ ਹੈ, ਇਹ ਇੱਧਰੋਂ ਇੱਥੋਂ ਕਲੀਅਰ ਕਰਿਆ ਹੋਇਆ। ਇਹ ਵਿੱਚ ਇਹ ਚੀਜ਼ਾਂ ਨੂੰ ਬੰਦੇ ਨਹੀਂ ਮੰਨਦੇ, ਉਹ ਨਹੀਂ ਮੰਨਦੇ ਜਿਹੜੇ, ਉਹ ਫਿਰ ਵਾਹਣਾਂ 'ਚ ਖੜਦੇ ਨੇ, ਉੱਥੇ ਆਪਾਂ ਕਹਿ ਵੀ ਨਹੀਂ ਸਕਦੇ ਕੁਛ, ਲੋੜ ਵੀ ਨਹੀਂ ਹੁੰਦੀ ਹੈ ਨਾ। ਉਹੋ ਜਿਹੇ ਬੰਦੇ ਨੂੰ ਕਹਿਣ ਦੀ ਲੋੜ ਵੀ ਨਹੀਂ, ਕਿਉਂਕਿ ਉਹ ਇੱਕ ਜਿਵੇਂ ਕਹਿੰਦੇ ਹੁੰਦੇ ਨੇ ਵੀ ਮੱਝ ਮੂਹਰੇ ਬੀਨ ਵਜਾਉਣ ਵਾਲਾ ਕੰਮ ਆ, ਵੀ ਉਹਨੇ ਪੂੰਛ ਮਾਰਨੀ ਹੈ, ਬੀਨ 'ਤੇ ਤਾਂ ਸੱਪ ਹੀ ਨੱਚਦਾ। ਹਰੇਕ ਚੀਜ਼ ਦਾ, ਕੱਲੀ ਕੱਲੀ ਚੀਜ਼ ਦਾ ਬੈਲੈਂਸ ਹੁੰਦਾ, ਕੱਲੀ ਕੱਲੀ ਚੀਜ਼ ਦਾ, ਬਲੋਰ ਦਾ, ਠੀਕ ਹੈ ਨਾ, ਥ੍ਰੈਸ਼ਰ ਦਾ, ਗੈਲ ਡਰਮ ਦਾ, ਮਸ਼ੀਨ ਵਾਈਬ੍ਰੇਸ਼ਨ ਕਰਦੀ ਹੈ, ਬੈਲ ਹਾਊਸਿੰਗ ਦਾ ਵੀ ਬੈਲੈਂਸ ਹੁੰਦਾ, ਸਾਰੀਆਂ ਚੀਜ਼ਾਂ ਦਾ ਬੈਲੈਂਸ ਹੁੰਦਾ। ਮਸ਼ੀਨ ਸਾਈਲੈਂਟ ਉਦੋਂ ਚੱਲਦੀ ਹੈ ਜਦੋਂ 0-0 ਬੈਲੈਂਸ ਹੋਵੇ। ਹੁਣ ਆਹ ਥ੍ਰੈਸ਼ਰ ਹੁੰਦਾ, ਇਹਦੇ ਵਿੱਚ ਵੀ ਟਿੱਕੀਆਂ ਲਾਈਆਂ ਹੁੰਦੀਆਂ ਨੇ, ਇਹ ਵੀ ਬੈਲੈਂਸ ਕੱਢਿਆ ਹੁੰਦਾ, ਇਹਦੇ ਹੋਣਗੇ ਇੱਥੇ ਕਿਤੇ। ਇੱਧਰ ਗਿਆ ਕੋਈ ਪੀਸ ਜਾ, ਇਹਦੇ ਦੀਂਹਦਾ ਹੀ ਨਹੀਂ ਹੈ। ਬਾਸਕਟ ਪਈ ਆ ਉੱਪਰ, ਇੱਧਰ ਨਰਾਲਾ ਜਿਹਾ ਪਿਆ ਹੋਊ ਕੋਈ, ਇਹਦੇ ਵੀ ਬਾਸਕਟ ਪਈ ਆ। ਐਂ ਗੁੱਲੀਆਂ ਜਿਹੀਆਂ ਧਰੀਆਂ ਹੁੰਦੀਆਂ ਨੇ ਆਹ ਚੀਜ਼ਾਂ 'ਚ ਵੱਢ ਵੱਢ ਕੇ, ਉਹ ਬੈਲੈਂਸ ਹੀ ਕੱਢਿਆ ਹੁੰਦਾ ਉਹ। ਇਹ ਫਿਟਿੰਗ 'ਤੇ ਆਉਂਦਾ ਹੁੰਦਾ। ਵੈਲਡਿੰਗ ਵੀ ਜਿਵੇਂ ਆਪਾਂ ਗੈਲ ਡਰਮ ਆਪਾਂ ਨੇ ਪੱਟ ਲਿਆ, ਨਾਬ ਤਿੜੀ ਹੋਈ ਆ, ਵੈਲਡਿੰਗ ਕਰਾ ਲਈ, ਤਾਂ ਵੀ ਬੈਲੈਂਸ ਪੈ ਜਾਂਦਾ ਹੁੰਦਾ। ਉਦੋਂ ਵੀ ਕਲੀਅਰ ਕਰਿਆ ਕਰੋ ਵੀ ਹਾਂ, ਨਹੀਂ ਉਹ ਸਾਫਟ ਤੋੜੂ ਏ ਤੋੜੂ ਗੈਲ ਡਰਮ ਦੀ। ਹੁਣ ਆਹ ਬਲ ਲੱਗੇ ਹੁੰਦੇ ਨੇ, ਬਾਲਾਂ ਦੇ ਨਾਲ ਸਪੋਰਟਾਂ ਲਾਈਆਂ ਹੁੰਦੀਆਂ ਨੇ, ਪੱਤੀਆਂ ਲਾਈਆਂ ਹੁੰਦੀਆਂ ਨੇ ਇਹਦੇ, ਕਿਸੇ ਦੇ ਉਰੇ ਗੁੱਲੀ ਜਿਹੀ ਰੱਖੀ ਹੁੰਦੀ ਹੈ, ਕਿਸੇ ਦੇ ਪੱਤੀਆਂ ਲਾਈਆਂ, ਉਹ ਬੈਲੈਂਸ ਕੱਢਿਆ ਹੁੰਦਾ ਉਹ ਹਰੇਕ ਚੀਜ਼ ਦਾ।
ਦੇਖਣਾ।
ਅਤੇ ਇਹਦੇ ਉਹ ਪੱਤੀ ਲੱਗੀ ਹੋਈ ਹੈ ਸਪੋਰਟ ਨੂੰ, ਉਹ ਸਪੋਰਟ ਨਹੀਂ ਹੈਗੀ, ਉਹ ਬੈਲੈਂਸ ਦੀ ਹੈ। ਦਾ ਵੱਜਿਆ।
ਮੈਂ ਥ੍ਰੈਸ਼ਰ ਦੇ ਲੱਭਦਾ, ਕਿਸੇ ਦੇ ਸਪੋਰਟ ਜੀ ਹੈ ਹੀ ਨਹੀਂ, ਪਤਾ ਨਹੀਂ ਇਹ ਹੈ ਹੀ 0 0 ਬੈਲੈਂਸ ਨੇ ਸਾਰੇ। ਮਤਲਬ ਜਿਵੇਂ ਆਪਾਂ ਫੱਟੀ ਫੁੱਟੀ ਟੁੱਟ ਗਈ ਪਟਾ ਕੇ ਲਾਉਣੇ ਆ ਤਾਂ ਉਦੋਂ ਬੈਲੈਂਸ ਪੈਣਾ ਹੀ ਪੈਣਾ ਵੀਰੇ, ਉਹ ਕਲੀਅਰ ਕਰ ਲਿਆ ਕਰੋ, ਮੁੜ ਕੇ ਭੰਨ ਤੋੜ ਕਰਨੋਂ ਨਹੀਂ ਹਟਦੀ ਮਸ਼ੀਨ। ਆਹ ਇਹਦੇ ਉਹ ਪੱਤੀ ਰੱਖੀ ਹੋਈ ਹੈ, ਉਹ ਰੱਖੀ ਹੋਈ ਹੈ, ਇੱਧਰ ਆ ਰੱਖੀ ਹੋਈ ਹੈ, ਇਹ ਬੈਲੈਂਸ ਕੱਢਿਆ ਹੁੰਦਾ। ਜਿਵੇਂ ਐਸਐਮਐਸਾਂ ਦੇ ਵਿੱਚ ਬਹੁਤ ਦਿੱਕਤ ਆਈ ਤੀ ਵੀ ਮਸ਼ੀਨਾਂ ਪੂੰਸਾਂ ਪਾੜ ਦਿੰਦੀਆਂ ਨੇ ਜੀ, ਪੂੰਸਾਂ ਟੁੱਟ ਜਾਂਦੀਆਂ ਨੇ, ਵੀ ਘੋੜੀਆਂ ਘਾੜੀਆਂ ਤਿੜ ਜਾਂਦੀਆਂ ਨੇ। ਉਹ ਮੇਨ ਕਾਰਨ ਹੁੰਦਾ ਉਹਦਾ ਜਿਹੜਾ ਲੱਠਾ ਹੁੰਦਾ ਜਿਹਤੇ ਬਲੇਡ ਲੱਗਦੇ ਨੇ, ਉਹਦੇ ਵਿੱਚ ਬੈਲੈਂਸ ਆ। ਓਨਾ ਚਿਰ ਮਸ਼ੀਨ ਵਾਈਬ੍ਰੇਸ਼ਨ ਕਰਨੋਂ ਹਟਦੀ ਉਹ ਨਹੀਂ ਹੁੰਦੀ। ਅੱਜ ਫੋਨ ਫਾਨ ਵਿੱਚ ਆਇਆ ਨਹੀਂ ਤਾਂ ਵੀਡੀਓ ਲੰਮੀ ਬਣ ਗਈ, ਨਹੀਂ ਤਾਂ ਹੁਣ ਪਤਾ ਨਹੀਂ ਕਿੰਨੇ ਕੁ ਆ ਜਾਂਦੇ। ਤੇ ਲਓ ਜੀ,
ਐਂਡ ਨਾ ਕਰੀ ਹਜੇ, ਐਂਡ ਨਾ ਕਰੀ ਹਜੇ।
ਲਓ ਜੀ, ਇਹਦਾ ਬੈਰਿੰਗ ਪਾਤਾ ਬੰਦਿਆਂ ਨੇ, ਗਰੀਸ ਕੱਪਾ ਕਰ ਲਿਆ, ਪਲੇਟ ਖੋਲ੍ਹ ਕੇ ਕਰਤਾ ਇੱਧਰੋਂ, ਅਤੇ ਡਿਵਾਈਡਰ ਕੱਢਣਾ ਰਹਿ ਗਿਆ ਇਹਦਾ, ਅਤੇ ਚਲੋ ਸਵੇਰੇ ਕੱਢ ਲਾਂਗੇ। ਡਿਵਾਈਡਰ ਦੇ ਵਿੱਚ ਵਲ ਹੈ, ਉਹ ਰੋਲੂਆਂ ਜਿਹਾਂ ਤੋਂ ਲੈ ਜਾਂਦਾ ਉਹ। ਬਾਕੀ ਰੀਲ ਪਾਈ ਆ ਇੰਸਟਾ 'ਤੇ, ਬੜਾ ਘੈਂਟ ਗਾਣਾ ਲਾ ਗਿਆ ਅਮਰਜੀਤ ਨਗੀਨੇ ਦਾ, ਅਤੇ ਮੇਰਾ ਵੀਰ ਜ਼ਰੂਰ ਹਾਜ਼ਰੀ ਲਵਾਇਓ ਹੈ, ਕਮੈਂਟਾਂ ਵਾਲੀ ਅਤੇ ਸ਼ੇਅਰ ਕਰਨ ਵਾਲੀ ਨੇਰੀ ਬੰਨ੍ਹ ਦਿਓ। ਆਪਾਂ ਸਾਥ ਦੇਣ ਤੋਂ ਨਹੀਂ ਭੱਜਦੇ, ਜਿੱਥੇ ਮਰਜ਼ੀ ਕੋਈ ਲੋੜ ਹੈ, ਕੰਮ ਅੜ ਗਿਆ ਤਾਂ ਜਦੋਂ ਮਰਜ਼ੀ ਯਾਦ ਕਰ ਲਿਓ। ਅਤੇ ਬਾਕੀ ਰਹਿਰਾਸ ਸਾਹਿਬ ਦਾ ਵੇਲਾ ਹੋ ਗਿਆ, ਸੰਤ ਜੀ ਮੱਥੇ ਲੱਗਦੇ ਨੇ। ਤੇ ਕੀ ਹੋ ਗਿਆ?
ਨਟ ਚੱਕ 19 ਦੇ।
19 ਦੇ ਇੱਕ ਮਿੰਟ ਜੀ। ਅਤੇ ਰਾਤ ਡੀਜ਼ਲ ਪੰਪ ਕਰਕੇ ਖੜ੍ਹ ਗਏ ਅਤੇ ਉੱਪਰੋਂ ਟਾਈਮ ਟੂਮ ਪਲੇਟ ਲਾ ਕੇ ਸੀਲ ਸੂਲ ਪਾ ਕੇ ਪੁਲੀ ਪਾਲੀ ਪੱਕੀ ਕਰਤੀ ਸੀ ਇਹਦੀ, ਅਤੇ ਇਹ ਚੀਜ਼ਾਂ ਸਾਫ਼ ਕਰਕੇ ਰੱਖਤੀਆਂ ਸੀ ਫਿਟਿੰਗ ਨੂੰ। ਅਤੇ ਹੁਣ ਜਾਂਦੇ ਹਾਂ ਡੀਜ਼ਲ ਪੰਪ ਫੜ ਕੇ ਲਿਆਉਣੇ ਆ। ਅਤੇ ਇੱਕ ਰਾਤ ਨਗੀਨੇ ਨਾਲ ਗਰਾਰੀ ਡਾਲੀ, ਉਹਦੇ ਨਾਲ ਲੱਗੇ ਰਹੇ ਫੋਨ 'ਤੇ ਅੱਧਾ ਪੌਣਾ ਘੰਟਾ, ਵਧੀਆ ਗੱਲਾਂ ਕਰੀਆਂ। ਕੋਈ ਸਮਾਂ ਹੁੰਦਾ, ਹੁਣ ਉਹ ਵੀ ਪਛਤਾਉਂਦਾ ਵੀ ਲੋਕ ਵਰਤ ਕੇ ਛੱਡ ਜਾਂਦੇ ਨੇ। ਹੁਣ ਅਸੀਂ ਆ, ਸਾਨੂੰ ਬਥੇਰੇ ਕਹਿੰਦੇ ਨੇ ਵੀ ਸਾਡੇ ਨਾਲ ਕੰਮ ਕਰ ਲਓ, ਸਾਡੇ ਨਾਲ ਕਰ ਲਓ, ਪਰ ਯਾਰ ਜਦੋਂ ਤੁਹਾਡੇ ਕੋਲੇ ਹੁਨਰ ਹੈ, ਤੁਸੀਂ ਕਿਸੇ ਦੇ ਥੱਲੇ ਕਿਉਂ ਲੱਗਦੇ ਹੋ? ਉਦੋਂ ਬਾਅਦ ਅਗਲਾ ਗੁੱਲਾ ਕੱਢ ਜਾਂਦਾ, ਮੁੜ ਕੇ ਤੁਹਾਡੇ ਕੋਲੇ ਕੁਛ ਰਹਿੰਦਾ ਨਹੀਂ। ਜਿਹੜਾ ਆਹ ਟਾਈਮ ਹੁੰਦਾ ਉਮਰ ਦਾ ਕੰਮ ਕਰਨ ਦਾ, ਇਹਦੇ ਵਿੱਚ ਹੀ ਕੰਮ ਹੋਣਾ। ਜੋ ਤੁਸੀਂ 10 ਸਾਲ ਕਿਸੇ ਦੇ ਥੱਲੇ ਗਾਲ ਤੇ ਮੁੜ ਕੇ ਸੋਤੋਂ ਆਪਦੇ ਕਰਨ ਜੋਗਾ ਰਹਿਣਾ ਨਹੀਂ। ਉਹ ਚੀਜ਼ ਉਹਨਾਂ ਨਾਲ ਹੋਈ ਆ। ਹੁਣ ਉਹ ਕਿਰਾਏ ਦੇ ਘਰ 'ਤੇ ਬੈਠਾ। ਅਤੇ ਚਲੋ ਬਾਕੀ ਵਧੀਆ ਗੱਲਾਂ ਹੋਈਆਂ ਉਹਦੇ ਨਾਲ। ਤੇ ਠੀਕ ਹੈ ਜੀ, ਕੰਮ ਕੁੰਮ ਸਮਾਨ ਕਰਕੇ ਹੀ ਰਾਤ ਰੁਕ ਗਏ ਵੀ ਚੱਲ ਕੋਈ ਨਹੀਂ, ਵੀ ਬਾਕੀ ਪੰਪ ਫਿੱਟ ਕਰਕੇ ਹੀ ਕਰਾਂਗੇ। ਤੇ ਹੁਣ ਬੰਦੇ ਆ ਗਏ, ਹਾਜ਼ਰੀ ਲਵਾਉਣ ਆਉਂਦੇ ਨੇ ਧੂਈ ਧਾਈ ਲਾ ਕੇ। ਇਹਦਾ ਬੈਰਿੰਗ ਮੂਹਰਲਾ ਪੈ ਗਿਆ 7 ਦਾ ਉਹ ਨਵਾਂ, ਤੇ ਗਰੀਸ ਗੱਪਾ ਹੋ ਗਿਆ ਇਹਨੂੰ। ਇਹ ਡਿਵਾਈਡਰ ਕੱਢਣਾ ਇਹਦਾ। ਉਹ ਮਸ਼ੀਨ ਦੇ ਬਾਈ ਕਹਿੰਦਾ ਮੈਂ ਲੇਟ ਆਊਂ, ਨਾ ਫੋਨ ਚੱਕਿਆ। ਹੁਣ ਸਾਨੂੰ ਇਹ ਹੈ ਵੀ ਯਾਰ ਜਗ੍ਹਾ ਫੇਰ ਘਿਰੂਗੀ, ਵੀ ਹੋਰ ਮਸ਼ੀਨ ਆਉਂਦੀ ਆ ਫਿਰ ਉਹਦਾ ਪੰਗਾ ਪੈਂਦਾ ਹੈ ਨਾ। ਦੇਖਦੇ ਇਹਨੂੰ ਉਧਰ ਟਾਲ ਤੇ ਲਾ ਆਵਾਂਗੇ, ਇੰਨੇ ਉਹਨੂੰ ਕਹਿ ਦਾਂਗੇ ਲੈ ਜੀ ਯਾਰ, ਜਿਵੇਂ ਮਰਜ਼ੀ ਹਿੰਮਤ ਨਾਲ ਲੈ ਜੀ। ਤੇ ਬਾਕੀ ਹੈੱਡ ਹੁੱਡ ਉਦੋਂ ਧੋਤਾ ਸੀ, ਤੇ ਇਹਦੀ ਵੀ ਪਾਣੀ ਕਰਕੇ ਜੰਗਾਲ ਨਾ ਲੱਗੇ, ਫਿਰ ਇਹਦੇ ਉੱਤੇ ਮਗਲੈਲ ਮਲ ਕੇ ਗਏ ਵੀ ਖਰਾਬ ਨਾ ਹੋਵੇ, ਵੀ ਨਹੀਂ ਫਿਰ ਜਰਜੀ ਫੜ ਜਾਂਦਾ। ਫਿਰ ਜੇ ਫੇਸ ਦੇ ਉੱਤੇ ਦੁਬਾਰੇ ਰੇਗਮਾਰ ਲਾਉਣੇ ਆ, ਉਹ ਖਰਾਬ ਹੁੰਦਾ, ਸਹੀ ਨਹੀਂ ਗੱਲ ਬਣਦੀ। ਵਧੀਆ ਤਸੱਲੀ ਕਰ ਦਿੱਤੀ ਧੋ ਧਾ ਕੇ। ਬਾਕੀ ਚੇਂਜਰ ਵਾਲੀ ਆਪਾਂ ਸਾਰੀ ਗੱਲ ਦੱਸਤੀ, ਬੈਲੈਂਸ ਵਾਲੀ ਦੱਸਤੀ ਵੀਰ। ਕੋਈ ਨਹੀਂ ਪਤਾ ਲੱਗੂ ਤਾਂ ਫੋਨ ਕਰ ਲਿਓ, ਕੋਈ ਚੱਕਰ ਨਹੀਂ। ਤੇ ਠੀਕ ਹੈ ਜੀ ਅੱਜ। ਲਓ ਜੀ, ਬਾਬੇ ਦੀ ਕਿਰਪਾ ਨਾਲ ਇਹਦੀ ਹੋ ਗਈ ਸਾਰੀ ਫਿਟਿੰਗ ਤੇ ਪੈਰਾਂ ਪੂਰਾਂ ਤੇ ਕਰਤਾ, ਤੇ ਮਾੜੇ ਮੋਟੇ ਕੰਮ ਰਹਿ ਗਏ, ਤੇ ਇਹਨੂੰ ਕਰਦੇ ਆ ਸਟਾਰਟ ਫਿਰ। ਟਾਈਮ ਟੂਮ ਓਕੇ ਇਹਦਾ ਸਾਰਾ। ਤੇ ਇਹਦਾ ਥੋੜ੍ਹਾ ਜਿਹਾ ਬਰੀਕੀ ਕੰਮ ਹੁੰਦਾ, ਨਟਾਂ ਨੁਟਾਂ ਦਾ ਬਹੁਤ ਵੱਟਾ ਹੁੰਦਾ ਇਹਦਾ, ਤੇ ਕੱਲੀ ਕੱਲੀ ਚੀਜ਼ ਬਹੁਤ ਧਿਆਨ ਨਾਲ ਪਾਉਣੀ ਪੈਂਦੀ ਆ। ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਕੰਮ ਨਾਲ, ਨਵੀਂ ਵੀਡੀਓ ਨਾਲ। ਹੁਣ ਮਿਲਾਂਗੇ ਮਾਘੀ ਦੇ ਮੇਲੇ ਤੇ। ਤੇ ਜੇ ਕੋਈ ਆਪਣਾ ਵੀਰ ਭਰਾ ਆਇਆ ਹੋਇਆ ਤਾਂ ਜ਼ਰੂਰ ਦੱਸਿਓ, ਕੱਲ੍ਹ ਨੂੰ ਜਾਣਾ। ਤੇ ਸਵੇਰੇ ਆਊ ਆਪਣਾ ਯਾਰ ਬੇਲੀ, ਤੇ ਇਕੱਠੇ ਹੋਵਾਂਗੇ, ਫਿਰ ਪਹੁੰਚਾਂਗੇ ਦੁਪਹਿਰ ਤੱਕ ਉੱਥੇ, ਤੇ ਉੱਥੇ ਰਹਿਣਾ 2 ਦਿਨ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਧੰਨਵਾਦ।